ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਦੇ ਮਕਸਦ ਨਾਲ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਸਵੀਪ ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਦੀ ਯੋਗ ਅਗਵਾਈ ਹੇਠ ਗੁਰੂ ਨਾਨਕ ਨੇਤਰਹੀਣ ਬਿਰਧ ਅਨਾਥ ਆਸ਼ਰਮ ਸਪਰੋੜ ਵਿਖੇ ਰਹਿ ਰਹੇ ਨੇਤਰਹੀਣ ਵੋਟਰਾਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਨੋਡਲ ਅਫਸਰ ਕਪੂਰਥਲਾ ਕਿਰਨ ਸ਼ਰਮਾ ਤੇ ਨੋਡਲ ਅਫਸਰ ਰਜੇਸ਼ ਭਨੋਟ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਆਏ ਹੋਏ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਆਸ਼ਰਮ ਵਿੱਚ ਰਹਿ ਰਹੇ ਵੋਟਰਾਂ ਨੂੰ ਆਪਣੇ ਵੋਟ ਦੇ ਅਧਿਕਾਰ ਪ੍ਰਤੀ ਜਾਗਰੂਕ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਲੋਕਤੰਤਰ ਨੂੰ ਮਜ਼ਬੂਤ ਕਰਨ ਲਈ ਸਾਨੂੰ ਸਾਰਿਆਂ ਨੂੰ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ ਹੈ।
ਹਾਂਜੀ, ਨਮਸਕਾਰ ਜੀ, ਮੈਂ ਕਿਰਨ ਸ਼ਰਮਾ, ਅਸਿਸਟੈਂਟ ਕਮਿਸ਼ਨਰ ਜਨਰਲ। ਅੱਜ ਗੁਰੂ ਨਾਨਕ ਮਿਸ਼ਨ ਅ, ਨੇਤਰਹੀਣ ਅ, ਬਿਰਧ ਆਸ਼ਰਮ ਫਗਵਾੜਾ ਆਏ ਹਾਂ ਸਵੀਪ ਐਕਟੀਵਿਟੀ ਲਈ। ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਵੀਪ ਐਕਟੀਵਿਟੀਜ਼ ਕਰੀਆਂ ਜਾ ਰਹੀਆਂ ਤਾਂ ਕਿ ਜਿਹੜੇ ਸਾਡੇ ਜਿੰਨੇ ਵੀ ਤਰ੍ਹਾਂ ਦੇ ਵੋਟਰਸ ਹੈਗੇ ਆ, ਉਹਨਾਂ ਨੂੰ ਅ, ਉਹਨਾਂ ਦੀ ਵੋਟ ਕਾਸਟ ਕਰਨ ਸ- ਸੰਬੰਧੀ ਉਹਨਾਂ ਨੂੰ ਜਾਗਰੂਕ ਕੀਤਾ ਜਾਏ। ਇੱਥੇ ਸਾਡੇ ਕੁਝ ਬਿਰਧ ਭ- ਭਰਾ ਭੈਣ ਹੈਗੇ ਹੈ। ਬਹੁਤ ਅੱਛਾ ਲੱਗਿਆ ਉਹਨਾਂ ਨੂੰ ਮਿਲ ਕੇ, ਉਹਨਾਂ ਨਾਲ ਇੰਟਰੈਕਟ ਕਰਕੇ, ਉਹਨਾਂ ਦਾ ਜੋਸ਼ ਦੇਖ ਕੇ, ਆਪਣੀ ਵੋਟ ਨੂੰ ਪਾਉਣ ਦੇ ਸੰਬੰਧੀ ਜਿਹੜਾ ਉਹਨਾਂ ਦਾ ਜੋਸ਼ ਹੈ। ਸਾਨੂੰ ਉਹਨਾਂ ਨੂੰ ਅਵੇਅਰ ਕਰਨ ਦੀ ਲੋੜ ਨਹੀਂ, ਔਰ ਪਹਿਲੇ ਹੀ ਇੰਨੇ ਜ਼ਿਆਦਾ ਜਾਗਰੂਕ ਹੈਗੇ ਹੈ ਤੇ ਉਹਨਾਂ ਦਾ ਇਹ ਜੋਸ਼ ਤੋਂ ਬੜੀ ਸਿੱਖਿਆ ਵੀ ਮਿਲਦੀ ਹੈ। ਔਰ ਮੈਂ ਇਸ ਮਾਧਿਅਮ ਨਾਲ ਹੀ ਸਾਰਿਆਂ ਨੂੰ ਅ, ਇਹ ਇਹ, ਅਮ, ਇਹ ਰਿਕੁਐਸਟ ਕਰਾਂਗੀ ਕਿ ਵੀ ਸਾਰੇ ਆਪਣੀ ਇੱਕ ਜੂਨ ਨੂੰ ਜਾ ਕੇ ਵੋਟ ਜ਼ਰੂਰ ਪਾਉਣ। ਧੰਨਵਾਦ।
ਮੈਂ ਰਜੇਸ਼ ਕੁਮਾਰ, ਨੋਡਲ ਅਫਸਰ ਸਵੀਪ ਫਗਵਾੜਾ। ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਅਤੇ ਐਸਡੀਐਮ ਫਗਵਾੜਾ ਸਰਦਾਰ ਜਸ਼ਨਜੀਤ ਸਿੰਘ ਦੀ ਯੋਗ ਅਗਵਾਈ ਹੇਠ ਅੱਜ ਡਿਸਟ੍ਰਿਕਟ ਦੀ ਟੀਮ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਵਿਖੇ ਇੱਕੀ ਮਈ ਨੂੰ ਪਹੁੰਚੀ। ਉਹਨਾਂ ਵਿੱਚ ਕਿਰਨ ਸ਼ਰਮਾ ਮੈਡਮ, ਜੀ ਏ ਟੂ ਡਿਪਟੀ ਕਮਿਸ਼ਨਰ ਕਪੂਰਥਲਾ ਤੇ ਉਹਨਾਂ ਦੇ ਨਾਲ ਨੋਡਲ ਅਫਸਰ ਸਵੀਪ ਕਪੂਰਥਲਾ ਮਿਸਿਸ ਸੁਨੀਤਾ ਸਿੰਘ ਜੀ ਵੀ ਪਹੁੰਚੇ। ਉਹਨਾਂ ਦੁਆਰਾ ਇਸ ਆਸ਼ਰਮ ਵਿੱਚ ਰਹਿੰਦੇ ਨੇਤਰਹੀਣ ਤੇ ਬਿਰਧ ਲੋਕਾਂ ਨੂੰ ਵੋਟ ਦੇ ਪ੍ਰਤੀ ਜਾਗਰੂਕ ਕੀਤਾ ਗਿਆ ਤੇ ਉਹਨਾਂ ਕੋਲ ਪ੍ਰਣ ਲਿਆ ਲਿਆ ਗਿਆ ਕਿ ਉਹ ਬਿਨਾਂ ਕਿਸੇ ਡਰ, ਕਿਸੇ ਭੈ ਦੇ ਪਹਿਲੀ ਜੂਨ ਨੂੰ ਵੋਟ ਦਾ ਇਸਤੇਮਾਲ ਕਰਨਗੇ।
ਉਧਰ ਆਸ਼ਰਮ ਦੇ ਮੈਨੇਜਰ ਮੁਖਤਿਆਰ ਸਿੰਘ ਨੇ ਜਿੱਥੇ ਆਸ਼ਰਮ ਵਿਖੇ ਆਏ ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਆਸ਼ਰਮ ਵਿੱਚ ਰਹਿ ਰਹੇ ਬੇਸਹਾਰਿਆਂ ਨੇ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ ਦਾ ਵਾਅਦਾ ਕੀਤਾ। ਇਸ ਦੌਰਾਨ ਆਸ਼ਰਮ ਵੱਲੋਂ ਆਏ ਹੋਏ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਰਾਜਕੁਮਾਰ ਜੀ।
ਰਾਜ ਕੁਮਾਰ ਜੀ, ਕਿੰਨੀ ਵਾਰੀ ਵੋਟ ਪਾ ਰਹੇ ਆ?
ਮੈਂ ਜੀ ਵੋਟ ਤਾਂ ਮੈਂ ਹਿਮਾਚਲ 'ਚ ਹੀ ਪਾਇਆ, ਦੋ ਤਿੰਨ ਵਾਰ ਪਾ ਲਿਆ ਹੈ।
ਹਾਂਜੀ।
ਇਸ ਵਾਰ ਇਸ ਵਾਰ ਪਾਣੇ ਤੇ ਇਸ ਵਾਰ ਤਾਂ ਇੱਥੇ ਬੈਠਿਆ ਜੀ, ਜਾਊਂਗਾ ਪਾਣ।
ਤੇ ਪਿਛਲੀ ਵਾਰੀ ਪਾਈ ਸੀ?
ਹਾਂਜੀ।
ਹਾਂਜੀ। ਕਿੱਦਾਂ ਲੱਗ ਰਿਹਾ ਵਾ?
ਹਾਂਜੀ ਹਾਂਜੀ।
ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ?
ਪਹਿਲੀ ਤਰੀਕ ਨੂੰ।
ਪਹਿਲੀ ਤਰੀਕ ਨੂੰ? ਕੀ ਹਾਂ, ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ, ਚਾਰ ਤਰੀਕ ਨੂੰ ਰਿਜ਼ਲਟ, ਪਹਿਲੀ ਤਰੀਕ ਨੂੰ ਵੋਟ। ਵੋਟ ਦੇ ਬਾਰੇ ਤਾਂ ਆਪਾਂ ਇਹ ਕਹਿੰਦੇ ਕਿ ਉਹ ਤਾਂ ਚਲੋ ਆਪਣਾ ਧਰਮ ਹੈ, ਹੁਣ ਇਹਨੂੰ ਵੋਟ ਪਾਉਣਾ ਚਾਹੀਦਾ ਹੈ।
ਅ, ਸਤਿਕਾਰਯੋਗ ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੇ ਹੁਕਮ ਦੁਆਰਾ ਮੈਡਮ ਕਿਰਨ ਸ਼ਰਮਾ, ਨੋਡਲ ਅਫਸਰ ਐਸਡੀਐਮ ਸਰਦਾਰ ਜਸਨਦੀਪ ਸਿੰਘ ਜੀ, ਉਹਨਾਂ ਦੀ ਯੋਗ ਅਗਵਾਈ ਹੇਠ ਸ਼੍ਰੀ ਰਜੇਸ਼ ਭਨੋਟ ਜੀ, ਸਵੀਪ ਨੋਡਲ ਅਫਸਰ ਨਾਲ ਉਹਨਾਂ ਦੇ ਜੋਗੇਸ਼ ਮੈਡਮ ਜੀ, ਸੀਡੀਪੀਓ ਮੈਡਮ ਕਪੂਰਥਲਾ ਤੋਂ ਵਿਸ਼ੇਸ਼ ਤੌਰ ਤੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਬਿਰਧ ਆਸ਼ਰਮ ਵਿਖੇ ਪਹੁੰਚ ਕੇ ਉਹਨਾਂ ਨੇ ਜੋ ਬਲਾਈਂਡ ਬੱਚੀਆਂ ਬੱਚਿਆਂ ਦਾ ਅਧਿਕਾਰ ਹੁੰਦਾ ਵੋਟ ਪਾਉਣ ਲਈ, ਉਹਨਾਂ ਨੂੰ ਕਾਫੀ ਤੌਰ ਤੇ ਜਾਗਰੂਕ ਕੀਤਾ ਵੀ ਬਲਾਈਂਡ ਬੱਚੇ ਵੀ ਇਹ ਜਿਹੜੀ ਬਰੇਲ ਭਾਸ਼ਾ ਵਾ ਉਹਦੇ ਮੁਤਾਬਕ, ਉਹਦੇ ਮਸ਼ੀਨ 'ਤੇ ਲਿਖਿਆ ਹੁੰਦਾ ਬਕਾਇਦਾ, ਤੇ ਉਹਦੇ ਮੁਤਾਬਕ ਉਹ ਵੋਟ ਪਾ ਸਕਦੇ ਨੇ। ਪਹਿਲੇ ਵੀ ਅਸੀਂ ਇੱਦਾਂ ਹੀ ਤਕਰੀਬਨ ਜਿੱਥੇ ਬਲਾਈਂਡ ਬੱਚੇ ਕਹਿੰਦੇ ਨੇ ਉੱਥੇ ਉਹਨਾਂ ਦੀ ਕਹਿਣ ਦੇ ਹੀ ਉਹਨਾਂ ਦੇ ਕਹਿਣ 'ਤੇ ਵੋਟ ਪਾਈ ਦੀ ਹੈ ਵੀ ਜਿੱਥੇ ਵੋਟ ਪਾਉਣੀ ਹੋਵੇ। ਤੇ ਐਤਕਾਂ ਉਹਨਾਂ ਨੇ ਮੈਡਮ ਜੀ ਨੇ, ਸਤਿਕਾਰਯੋਗ ਕਿਰਨ ਸ਼ਰਮਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਮਝਾਇਆ ਤੇ ਬੱਚਿਆਂ ਦਾ ਮਨੋਬਲ ਵੀ ਉਹਨਾਂ ਨੇ ਉੱਚਾ ਲੈਵਲ ਕੀਤਾ। ਬਹੁਤ ਬਹੁਤ ਮੈਡਮ ਜੀ ਦਾ, ਉਹਨਾਂ ਦੇ ਨਾਲ ਜਿੰਨਾ ਵੀ ਸਟਾਫ ਆਇਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।